ਸਤਿ ਸ਼੍ਰੀ ਅਕਾਲ ਜੀ, ਜਤਿੰਦਰ ਪੰਮੀ। ਅੱਜ ਸਾਡੇ Punjabi Jagran ਦੇ ਦਫ਼ਤਰ 'ਚ ਪਹੁੰਚੇ ਨੇ ਕੈਨੇਡਾ ਦੇ ਅਹ, ਐਡਮਿੰਟਨ ਅਹ, ਸ਼ਹਿਰ ਦੇ ਸਾਬਕਾ ਐਮਐਲਏ ਪੀਟਰ ਸੰਧੂ ਜੀ, ਜਿਹੜੇ ਕਿ ਪਿੱਛੋਂ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਨੇ ਤੇ ਉਹ ਪੰਜਾਬ ਲਈ ਜਿਹੜੇ ਪੰਜਾਬ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਜਲਦ ਹੀ ਜਿਹੜੀ ਐਨਆਰਆਈ ਸਭਾ ਪੰਜਾਬ ਹੈ ਉਹਦੀਆਂ ਚੋਣਾਂ ਹੋ ਸਕਦੀਆਂ ਨੇ ਤੇ ਉਹ ਇਹਨਾਂ ਚੋਣਾਂ ਦੇ ਵਿੱਚ ਦਿਲਚਸਪੀ ਰੱਖਦੇ ਨੇ। ਉਹ ਉਹਨਾਂ ਨੂੰ ਪੁੱਛਦੇ ਆ ਕਿ ਉਹਨਾਂ ਦੀ ਇਹਨਾਂ ਚੋਣਾਂ ਵਿੱਚ ਦਿਲਚਸਪੀ ਕਿਉਂ ਹੈ ਤੇ ਪੰਜਾਬ ਲਈ ਜਿਹੜੇ ਐਨ ਆਰ ਆਈਆਂ ਦਾ ਜਿਹੜਾ ਪੰਜਾਬ ਨਾਲ ਜੋੜਨ ਦਾ ਜਿਹੜਾ ਉਹਨਾਂ ਦਾ ਨਜ਼ਰੀਆ ਕੀ ਹੈ। ਪੀਟਰ ਸੰਧੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਨੂੰ ਇਹ ਦੱਸੋ ਵੀ ਤੁਸੀਂ ਜਿਹੜਾ ਵੀ ਕੈਨੇਡਾ ਦੇ ਵਿੱਚ ਜਾਂ ਜਿਹੜੀ ਐਡਮਿੰਟਨ ਦੇ ਵਿੱਚ ਤੁਹਾਡੀ ਜਿਹੜੀ ਆ ਉਹਦੇ ਬਾਰੇ ਥੋੜ੍ਹੀ ਜਿਹੀ ਆਪਣੀ ਸਾਨੂੰ ਦਰਸ਼ਕਾਂ ਨੂੰ ਦੱਸੋ ਵੀ ਉੱਥੇ ਕਿੱਦਾਂ ਕੰਮ ਕੀਤਾ ਤੁਸੀਂ, ਉੱਥੇ ਇੱਕ ਐਜ਼ ਐਮਐਲਏ ਕੰਮ ਕੀਤਾ, ਸੋਸ਼ਲ ਵਰਕਰ ਵੀ ਕੀਤਾ ਤੇ ਹੁਣ ਤੁਸੀਂ ਪੰਜਾਬ ਵੱਲ ਨੂੰ ਦੁਬਾਰਾ ਜਿਹੜਾ ਆਪਣੀ ਜਿਹੜੀ ਆ ਜਨਮ ਭੂਮੀ ਆ ਉੱਧਰ ਨੂੰ ਰੁੱਖ ਕੀਤਾ, ਉਹਦੇ ਬਾਰੇ ਦੱਸੋ।
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਜਾਗਰਣ, Punjabi Jagran ਦੇ ਸਰੋਤਿਆਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਧੰਨਵਾਦ। ਮੈਂ ਜੀ ਉੱਥੇ ਕੋਈ ਛਿਆਲੀ ਸਾਲ ਤੋਂ ਐਡਮਿੰਟਨ ਅਲਬਰਟਾ ਦੀ ਸਿਟੀ ਆ, ਉੱਥੋਂ ਦੀ ਰਾਜਧਾਨੀ ਵੀ ਆ, ਅਹ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਆ। ਛਿਆਲੀ ਸਾਲ ਤੋਂ ਰਹਿ ਰਿਹਾ ਤੇ ਸਾਰੀ ਲਾਈਫ ਜਿਵੇਂ ਪਹਿਲਾਂ ਤੁਸੀਂ ਗੱਲ ਕੀਤੀ ਆ, ਪੰਜਾਬ 'ਚ ਜੰਮੇ ਆ, ਜਨਮ ਹੋਇਆ ਤੇ ਕੈਨੇਡਾ ਜਾ ਕੇ ਉਹ ਸਾਡੀ ਕਰਮ ਭੂਮੀ ਆ। ਅਕਸਰ ਹਰ ਇੱਕ ਬੰਦਾ ਸੋਚਦਾ ਮੈਂ ਜਿਹੜਾ ਕੁਛ ਆਪਣਾ ਟਾਈਮ ਜਿਹੜਾ ਜਿੱਥੇ ਜਨਮ ਭੂਮੀ ਨੇ ਤੁਹਾਨੂੰ ਇੰਨੀ ਅਹ, ਜਨਮ ਦਿੱਤਾ, ਐਡੀ ਗੁਰੂ ਪੀਰਾਂ ਦਾ ਧਰਤੀ ਆ, ਤੇ ਮੈਂ ਜਾ ਕੇ ਉੱਥੇ ਸੇਵਾ ਕਰਾਂ। ਸੋ ਉਹੀ ਖਾਹਿਸ਼ ਉਹੀ ਮਨ 'ਚ ਰਹੀ ਰਹੀਦਾ ਪੰਜਾਬ ਉੱਥੇ ਕੈਨੇਡਾ 'ਚ ਆ, ਪਰ ਜਿਹੜੀ ਦਿਲ ਦੀ ਧੜਕਣ ਉਹ ਪੰਜਾਬ 'ਚ ਚੱਲਦੀ ਰਹਿੰਦੀ ਆ। ਅੱਠ ਸਾਲ ਐਮਐਲਏ ਰਹੇ, ਅਹ ਉਸ ਤੋਂ ਪਹਿਲਾਂ ਬਿਜ਼ਨਸਮੈਨ ਸੀ, ਘਰ ਘਰਾਂ ਦਾ ਕਾਰਪੋਰੇਸ਼ਨ ਬਣਾਈ ਹੋਈ ਸੀ, ਉਹ ਘਰ ਬਣਾਉਂਦੇ ਰਹੇ ਆ। ਫਿਰ ਉੱਥੇ ਜਿਹੜੀਆਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਉਹਨਾਂ ਦੇ ਪ੍ਰਧਾਨ ਮੈਂ ਰਿਹਾ ਚਾਰ ਸਾਲ, ਇੱਕ ਸਿੱਖ ਫੈਡਰੇਸ਼ਨ ਐਡਮਿੰਟਨ ਚਾਰ ਸਾਲ ਪ੍ਰਧਾਨ ਵੀ ਰਿਹਾ, ਦੋ ਸਾਲ ਵਾਈਸ ਪ੍ਰੈਜ਼ੀਡੈਂਟ ਵੀ ਰਿਹਾ। ਹੁਣ ਆਹੀ ਜੀ ਕਰਦਾ ਵੀ ਕਿਵੇਂ ਨਾ ਕਿਵੇਂ ਇੱਥੇ ਆ ਕੇ ਜਿਹੜੇ ਐਨ ਆਰ ਆਈਜ਼ ਬਾਹਰ ਰਹਿ ਰਹੇ ਕੈਨੇਡਾ 'ਚ ਗਲੋਬਲੀ, ਉਹਨਾਂ ਦੀ ਬਹੁਤ ਜ਼ਿਆਦਾ ਸਮੱਸਿਆ, ਅਮ, ਜਦੋਂ ਲੋਕ ਮਿਲਦੇ ਆ ਦੱਸਦੇ ਆ ਵੀ ਸਾਡੇ ਕੋਈ ਇਸ਼ੂਜ਼ ਹੈਗੇ ਆ, ਅਹ ਕਹਿ ਲਓ ਰੈਵਨਿਊ ਸਾਈਡ ਕਹਿ ਲਓ, ਪੁਲਿਸ ਸਾਈਡ ਕਹਿ ਲਓ। ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇਹਨਾਂ ਦੀ ਸਭਾ ਬੜੀ ਵਧੀਆ ਜਥੇਬੰਦੀ ਆ, ਬੜੀ ਵਧੀਆ ਸੰਸਥਾ, ਇਹਨੂੰ ਮਜ਼ਬੂਤ ਕਰੀਏ। ਇਹਦੇ 'ਚ ਕੋਈ ਅਹ, ਪੁਰਾਣੀ ਬਣੀ ਆ ਪੱਚੀ ਛੱਬੀ ਸਾਲ ਦੀ, ਇਹਦੇ 'ਚ ਕੋਈ ਅਮੈਂਡਮੈਂਟਸ ਨਹੀਂ ਆਈਆਂ। ਟਾਈਮ ਟੂ ਟਾਈਮ ਕੋਈ ਵੀ ਆ ਅਹ, ਆਰਗੇਨਾਈਜੇਸ਼ਨ ਆ, ਉਹ ਤੁਹਾਨੂੰ ਉਹਦੇ 'ਚ ਚੇਂਜ ਕਰਨ ਦੀ ਲੋੜ ਆ, and I feel very strongly ਵੀ ਇਹ 'ਚ ਕੋਈ ਕੁਛ ਚੇਂਜ ਨਹੀਂ ਹੋਈ ਜਿਹੜੀ ਕਿ ਚੇਂਜ ਕਰਨ ਦੀ ਲੋੜ ਆ। ਐਂਡ ਉਹ ਚੇਂਜ ਤਾਂ ਹੋਊਗੀ ਜੇ ਕੋਈ ਉਹੀ ਬੰਦਾ ਅੱਗੇ ਆਵੇ ਜਿਹੜਾ ਕੋਈ ਜਿਸ ਨੂੰ ਨੌਲੇਜ ਹੋਵੇ, ਕਿਉਂ ਅੱਠ ਸਾਲ ਦਾ ਐਕਸਪੀਰੀਅੰਸ ਹੈ as a Canadian M L A and ਉਹ ਵੀ ਗੌਰਮੈਂਟ ਦਾ ਐਮਐਲਏ ਰਹੇ ਆ। ਤੇ ਮੈਂ ਸੋਚਦਾ ਮੈਂ ਐਨਆਰਆਈ ਸਭਾ ਦੇ ਨਾਲ ਲੋਕਾਂ ਨੂੰ ਗਲੋਬਲੀ ਜੋੜਾਂ, ਫਿਰ ਅਸੀਂ ਪੰਜਾਬ ਨਾਲ ਰਲ ਕੇ ਕੰਮ ਕਰੀਏ, ਜਿਹੜੀ ਉੱਥੋਂ ਦੀ ਇਨਵੈਸਟਮੈਂਟ ਲਿਆਈਏ ਤੇ ਤਾਂ ਜੋ ਪੰਜਾਬ ਦੀ ਧਰਤੀ ਨੂੰ ਹੋਰ ਖੁਸ਼ਹਾਲ ਕਰੀਏ। ਜੇ ਸਾਡੇ ਲੋਕ ਬਾਹਰ ਜਾਂਦੇ ਆ ਤੇ ਉਹਨਾਂ ਦੇ ਕੋਈ ਜੌਬ ਕ੍ਰੀਏਸ਼ਨ ਵਗੈਰਾ ਇੱਥੇ ਹੋਣ। ਪੰਜਾਬ ਗੌਰਮੈਂਟ ਦਾ ਮੇਨ ਚੀਫ ਪੈਟਰਨ ਜਿਹੜਾ ਸੀਐਮ ਸਾਹਿਬ ਤੇ ਉਹਨਾਂ ਨਾਲ ਮਿਲ ਕੇ ਉਹ ਅਸੀਂ ਸੰਜੀਵ ਅਰੋੜਾ ਜੀ ਨੂੰ ਮਿਲੇ ਆ, ਉਹਨਾਂ ਨੂੰ ਵੀ ਆਪਣੇ ਵਿਜ਼ਨ ਬਾਰੇ ਦੱਸਿਆ ਤੇ ਉਹ ਇਸ ਗੱਲ ਤੋਂ ਵੀ ਖੁਸ਼ ਆ ਵੀ ਅਸੀਂ ਪੰਜਾਬ ਬਾਰੇ ਸੋਚਦੇ ਹਾਂ। ਤੇ ਪੰਜਾਬੀਅਤ ਜੇ ਅਸੀਂ ਕਾਇਮ ਕਰਨੀ ਆ, ਜੇ ਗੱਲ ਕਰੀਏ ਓਵਰਆਲ ਜਿਹੜਾ ਪੰਜਾਬ ਗੌਰਮੈਂਟ ਦਾ ਬਜਟ ਆ, ਉਹਦੋਂ ਜ਼ਿਆਦਾ ਪੰਜਾਬ ਪੰਜਾਬ ਐਨਆਰਆਈਜ਼ ਇਨਵੈਸਟ ਕਰ ਸਕਦੇ ਆ। ਸੋ ਸਾਨੂੰ ਲੋੜ ਆ ਲੋਕਾਂ ਨੂੰ ਜੋੜਨ ਦੀ ਪੰਜਾਬ ਨਾਲ, ਜਿਹੜੇ ਲੋਕਾਂ ਦਾ ਜੀ ਕਰਦਾ ਇੱਥੇ ਆਉਣ ਨੂੰ, ਪਰ ਸਿਸਟਮ ਤੋਂ ਅੱਕੇ ਥੱਕੇ ਹੋਏ ਉਹ ਪਿੱਛੇ ਨੂੰ ਭੱਜ ਲੈਂਦੇ ਆ, ਨਹੀਂ ਜੀ ਉੱਥੇ ਤਾਂ ਕੁਛ ਨਹੀਂ ਗਾ। ਪਰ ਮੈਂ ਚਾਹੁੰਦਾ ਵੀ ਉਹਨਾਂ ਦੇ ਲੋਕਾਂ ਦੀ ਗੱਲ ਸਹੀ ਆ, ਪਰ ਸੇਮ ਟਾਈਮ ਜਿਹੜੀ ਜਥੇਬੰਦੀ ਆ, ਜਿਹੜੀ ਆਰਗੇਨਾਈਜੇਸ਼ਨ ਆ, ਉਹ ਵੀ ਇੰਨੀ ਕੁ ਸਟਰੋਂਗ ਹੋਵੇ ਤੇ ਉਹ ਆਪਣਾ ਗੱਲ ਜਿਹੜੇ ਵੀ ਇਸ਼ੂਜ਼ ਆ ਉਹ ਸਿੱਧਾ ਗੌਰਮੈਂਟ ਨਾਲ ਪੁੱਟ ਅਪ ਕਰਨ ਤੇ ਉਹ ਆਪਣੇ ਇਸ਼ੂਆਂ ਤੇ ਗੱਲ ਕਰਕੇ ਉਸ ਅਮੈਂਡਮੈਂਟਸ ਕਰਾਉਣ। ਲਾਅ ਦੀ ਅਮੈਂਡਮੈਂਟਸ ਹੋਣੀ ਚਾਹੀਦੀ ਆ। ਉਹਦੇ ਲਈ ਮੈਂ ਮੈਨੂੰ ਪਤਾ, ਮੇਰਾ ਐਕਸਪੀਰੀਅੰਸ ਆ ਕਿ ਮੈਂ ਮੌਜੂਦਾ ਸਰਕਾਰ ਸੀਐਮ ਭਗਵੰਤ ਮਾਨ ਜੀ ਨੂੰ ਵੀ ਮਿਲਾਂਗੇ ਤੇ ਉਹਨਾਂ ਨੂੰ ਆਪਣੀਆਂ ਜਿਹੜੀਆਂ ਸਾਡੀਆਂ ਪ੍ਰੋਬਲਮਸ ਹੈਗੀਆਂ ਉਹ ਰਿਜ਼ੋਲਵ ਕਰਨ ਲਈ ਉਹਨਾਂ ਨੂੰ ਜ਼ੋਰ ਪਾਵਾਂਗੇ। ਤਾਂ ਹੀ ਜ਼ੋਰ ਪਾ ਸਕਦੇ ਜੇ ਵੱਧ ਤੋਂ ਵੱਧ ਪੰਜਾਬੀ ਵਰਲਡ ਚ ਗਲੋਬਲੀ ਇਸ ਆਰਗੇਨਾਈਜੇਸ਼ਨ ਦੇ ਮੈਂਬਰ ਬਣਨ ਤੇ ਵੋਟ ਪਾ ਕੇ ਸਟਰੋਂਗ ਮੈਂਡੇਟ ਪ੍ਰਧਾਨ ਨੂੰ ਮਿਲੇ। ਜਿੰਨੇ ਵੀ ਜਿਹੜਾ ਵੀ ਖੜੂਗਾ ਉਹ ਆਪਾਂ ਸਟਰੋਂਗ ਬੰਦਾ ਹੀ ਬਣ ਸਕਦਾ ਜਿਹਦੇ ਕੋਲ ਜ਼ਿਆਦਾ ਮੈਂਬਰਸ਼ਿਪ ਹੋਊਗੀ। ਸੋ ਉਹ ਮੈਸੇਜ ਇੱਕ ਬਹੁਤ ਸੋਹਣਾ ਮੈਸੇਜ ਗੌਰ ਪੰਜਾਬ ਗੌਰਮੈਂਟ ਨੂੰ ਵੀ ਜਾਊਗਾ ਵੀ ਇਹਨਾਂ ਦੀ ਆਰਗੇਨਾਈਜੇਸ਼ਨ ਜਿਹੜਾ ਹੈਗੀ ਆ ਚੱਲ ਰਹੀ ਆ, ਕਰ ਰਹੀ ਆ, ਜਿਹੜਾ ਬੰਦਾ ਅੱਗੇ ਆ ਰਿਹਾ ਉਹ ਵੀ ਉਹਦੀ ਨੌਲੇਜ ਆ, ਐਕਸਪੀਰੀਅੰਸ ਆ, ਉਹ ਸਾਡੇ ਲੋਕਾਂ ਲਈ ਵੀ ਗੱਲ ਕਰੂ ਤੇ ਪੰਜਾਬ ਦੇ ਭਲੇ ਦੀ ਵੀ ਗੱਲ ਕਰੂ ਤੇ ਪੰਜਾਬੀਆਂ ਨੂੰ ਸਰਕਾਰ ਨਾਲ ਜੋੜੂਗਾ ਤੇ ਐਨ ਆਰ I ਹੋਰ ਇਨਵੈਸਟਮੈਂਟ ਕਰਨ ਪੰਜਾਬ 'ਚ।
ਤੇ ਜਿੱਦਾਂ ਤੁਹਾਡਾ ਤੁਸੀਂ ਐਨ ਆਰ I ਸਭਾ ਬਾਰੇ ਤੁਸੀਂ, ਕਿਉਂਕਿ ਤੁਹਾਡਾ ਤਜਰਬਾ ਵੀ ਆ ਇੱਕ ਸਿਆਸਤਦਾਨ ਦਾ ਤੇ ਇੱਕ ਵਧੀਆ ਸਿਆਸਤਦਾਨ ਹੋਣ ਦੇ ਨਾਤੇ, ਜਿਹੜਾ ਪੰਜਾਬ ਦੇ ਵਿੱਚ ਬੇਸਿਕਲੀ ਇਹ ਆ ਵੀ ਜਿਹੜੇ ਦੁਆਬੇ ਦੇ ਵੀ ਖਾਸ ਕਰਕੇ ਪਹਿਲੇ ਸੀਗੇ ਵੀ ਐਨ ਆਰ I ਜ਼ਿਆਦਾ ਦੁਆਬੇ ਦੇ ਦੇਸ਼ ਦੇ, ਫਿਰ ਮਾਲਵੇ ਦੇ ਮਾਝੇ ਤੋਂ ਵੀ ਗਏ ਲੋਕ ਬਹੁਤ ਬਾਹਰ। ਪਰ ਪਹਿਲੇ ਜਦੋਂ ਸ਼ੁਰੂਆਤੀ ਐਨ ਆਰ I ਸਭਾ ਦੀ ਹੋਂਦ ਆਈ ਸੀਗੀ, ਉਦੋਂ ਬਹੁਤ ਲੋਕ ਇਹਦੇ ਮੈਂਬਰ ਬਣੇ ਸੀਗੇ। ਪਰ ਜਦੋਂ ਹੁਣ ਇਲੈਕ ਚੋਣਾਂ ਹੁੰਦੀਆਂ ਐਨ ਆਰ I ਸਭਾ ਦੀਆਂ, ਮੈਂਬਰਸ਼ਿਪ ਤੇ ਬਹੁਤ ਆ, ਪਰ ਚੋਣਾਂ ਵੇਲੇ ਜਿਹੜੇ ਐਨ ਆਰ I ਆ ਉਹ ਕੋਈ ਜ਼ਿਆਦਾ ਦਿਲਚਸਪੀ ਨਹੀਂ ਦਿਖਾਉਂਦੇ, ਜਿਸ ਕਰਕੇ ਤਿੰਨ ਚਾਰ ਸੌ ਜਾਂ ਤਿੰਨ ਤੋਂ ਵੱਧ ਕੋਈ ਐਨ ਆਰ I ਆਉਂਦੇ ਨਹੀਂ।
ਹੁਣ ਜਿਹੜੇ ਜੋ ਤੁਸੀਂ ਇਲੈਕਸ਼ਨ ਹੁਣ ਲੜਨ ਜਾ ਰਹੇ ਹੋ ਤੇ ਉਹਦੇ ਵਾਸਤੇ ਤੁਸੀਂ ਐਨ ਆਰ ਆਈਆਂ ਨੂੰ ਵੱਧ ਤੋਂ ਵੱਧ ਜਿਹੜਾ ਵੀ ਇਸ ਚੋਣ ਦੇ ਵਿੱਚ ਹਿੱਸਾ ਲੈਣ, ਉਹਦੇ ਲਈ ਕੀ ਤੁਹਾਡੀ ਯੋਜਨਾ ਬੰਦੀ ਹੈ?
ਅਹ ਉਹ ਤੁਹਾਡਾ ਕੁਐਸਚਨ ਬਹੁਤ ਵਧੀਆ ਜੀ। ਜੇ ਤੁਸੀਂ ਗੱਲ ਕਰੋ ਕਾਹਤੋਂ ਨਹੀਂ ਆਉਂਦੇ, ਕੀ ਗੱਲ ਆ, ਕਾਹਤੋਂ ਪਾਰਟਿਸਪੇਸ਼ਨ ਬੜੀ ਲੋ ਆ, ਮੈਂ ਤਾਂ ਆਹ ਦੇਖਦਾ ਵੀ ਕਨਵੀਨੀਅੰਟ ਜਿਹੜਾ ਪ੍ਰੋਸੈਸ ਆ ਇਲੈਕਸ਼ਨ ਦਾ ਹੈ ਨਹੀਂ। ਤੁਸੀਂ ਇੱਕ ਇੱਕ ਹੀ ਪੋਲਿੰਗ ਸਟੇਸ਼ਨ ਬਣਾਇਆ ਜਲੰਧਰ 'ਚ, ਜੇ ਕੋਈ ਬਠਿੰਡੇ ਤੋਂ ਵੋਟ ਪਾਉਣਾ ਆਉਣਾ, ਉਹ ਕਿਵੇਂ ਆਊ, ਰਾਈਟ? ਵਿੰਟਰਸ ਦਾ ਸੀਜ਼ਨ ਆ, ਚਾਰ ਪੰਜ ਘੰਟੇ ਫੌਗ ਨਹੀਂ ਰਹਿੰਦੀ, ਲਹਿੰਦੀ ਨਹੀਂ ਗੀ। ਉਹ ਜਦੋਂ ਲਹਿੰਦੀ ਆ, ਉਹ ਚਾਰਜ ਲਾ ਕੇ ਆਊ, ਉਦੋਂ ਨੂੰ ਇੱਥੇ ਆ ਕੇ ਟਾਈਮ ਖਤਮ ਹੋ ਜਾਣਾ। ਸੋ ਅਸੀਂ ਅ, ਇਹ ਜਿਹੜਾ ਕੁਐਸਚਨ ਸੀਗਾ ਰੇਜ਼ ਕੀਤਾ ਸੀਗਾ ਆਨਰੇਬਲ ਸੰਜੀਵ ਅਰੋੜਾ ਜੀ ਨਾਲ ਵੀ, ਉਹ ਐਨਆਰਆਈ ਅਫੇਅਰਸ ਦੇ ਮਿਨਿਸਟਰ ਆ, ਵੀ ਤੁਸੀਂ ਜਿਹੜੇ ਮੋਰ ਪੋਲਿੰਗ ਸਟੇਸ਼ਨ ਹੋਣ, ਅਹ, ਸਾਡੇ ਲੋਕਾਂ ਨੇ ਕਿਸੇ ਨੇ ਧੱਕਾ ਨਹੀਂ ਕਰਨਾ, ਥੋੜ੍ਹੀ ਥੋੜ੍ਹੀ ਗਿਣਤੀ ਆ ਵੋਟਾਂ ਪੈਣੀਆਂ, ਪਰ ਉਹ ਬੜੀ ਸ਼ਾਂਤੀ ਨਾਲ ਪੈ ਜਾਣੀਆਂ ਜੇ ਅਸੀਂ ਵੱਧ ਤੋਂ ਵੱਧ ਪੋਲਿੰਗ ਸਟੇਸ਼ਨ ਕਰਾਂਗੇ। ਉਹ ਉਹਨਾਂ ਨੇ ਕਹਿ ਵੀ ਦਿੱਤਾ ਵੀ ਪੰਜ ਛੇ ਸੱਤ ਤੱਕ ਉਹਨਾਂ ਨੇ ਗਿਣਤੀ ਕਰ ਲਈ ਸੀ ਉੱਤੇ। ਉਹਨਾਂ ਨੇ ਆਰਡਰ ਵੀ ਕੀਤਾ ਵੀ ਜੇ ਤੁਹਾਨੂੰ ਆਹ ਲੱਗਦਾ ਵੀ ਇਹਦੇ ਨਾਲ ਆਪਾਂ ਪਾਰਟਿਸਪੇਸ਼ਨ ਵਧਾਵਾਂਗੇ ਤੇ ਵੱਧ ਸਕਦੀ। I think that's positive. ਜੇ ਵੱਧ ਪੋਲਿੰਗ ਸਟੇਸ਼ਨ ਹੋਣਗੇ, ਲੋਕ ਵੋਟ ਪਾਉਣਗੇ, ਫਿਰ ਉਹਨਾਂ ਨੂੰ ਲੋਕਾਂ ਨੂੰ। ਹੁਣ ਮੈਂ ਆਪਣੀ ਗੱਲ ਕਰਦਾ, ਸਾਡੇ ਕੋਲ ਇੱਕ ਬੜੀ ਵਧੀਆ ਟੀਮ ਆ, ਜਿਹੜੀ ਕਿ ਅਸੀਂ ਟੀਮ ਹਰ ਘਰ ਦੇ, ਸਾਡਾ ਏਮ ਆ, ਸਾਡਾ ਵਿਜ਼ਨ ਆ ਮੇਰਾ ਵੀ ਆਪਾਂ ਹਰ ਘਰ ਨੂੰ ਟੱਚ ਕਰਨਾ, ਜਾ ਕੇ ਉਹਨਾਂ ਨਾਲ ਗੱਲ ਕਰਨੀ ਆ, ਉਹਨਾਂ ਦੇ ਕੰਪਲੇਂਟਸ ਲੈਣੀਆਂ ਵੀ ਕੀ ਤੁਹਾਨੂੰ ਪ੍ਰੋਬਲਮਸ ਆ। ਲੋਕ ਦੱਸ ਰਹੇ ਆ, ਸਾਨੂੰ ਦੱਸ ਰਹੇ ਜੀ ਮੇਰਾ ਆਹ ਇਸ਼ੂ ਆ ਜੀ, ਮੇਰਾ ਲੈਂਡ ਇਸ਼ੂ ਆ ਜੀ, ਮੇਰਾ ਮੇਰੇ ਤੇ ਐਫ ਆਈ ਆਰ ਰੋਂਗ ਹੋਈ। ਉਹ ਜਦੋਂ ਗੱਲਾਂ ਸਾਡੇ ਕੋਲੇ ਆਉਣਗੀਆਂ, ਫਿਰ ਅਸੀਂ ਉਹ ਚੀਜ਼ਾਂ ਦਾ ਇਲੈਕਸ਼ਨ ਜਿੱਤਣ ਤੋਂ ਬਾਅਦ ਉਹ 'ਤੇ ਵਰਕ ਕਰਾਂਗੇ ਤੇ ਉਹ ਲੋਕਾਂ ਦਾ ਮਨ ਜਿੱਤਾਂਗੇ, ਲੋਕਾਂ ਨਾਲ ਜੋੜਾਂਗੇ। ਹੁਣ ਮੈਨੂੰ ਰਾਤ ਇਟਲੀ ਦਾ ਫੋਨ ਆਇਆ ਵੀ ਹਾਂਜੀ, ਮੈਂ ਮੈਂਬਰ ਬਣਨਾ ਚਾਹੁੰਦਾ। ਸੋ ਸਾਡੇ ਲੋਕ ਬੇਸਿਕਲੀ ਐਨ ਆਰ ਆਈਜ਼ ਆਪਣਾ ਜਿਹੜੀ ਐਨ ਆਰ ਆਈ ਸਭਾ ਪੰਜਾਬ ਤੋਂ ਵਿਸ਼ਵਾਸ ਗੁਆ ਬੈਠੇ ਆ। ਉਹ ਵਿਸ਼ਵਾਸ ਨੂੰ ਮੋੜਨ ਲਈ ਉਹਨਾਂ ਨੂੰ ਸਾਨੂੰ ਅਪਰੋਚ ਕਰਨੀ ਚਾਹੀਦੀ ਹੈ, ਉਹਨਾਂ ਨੂੰ ਮਿਲਣਾ ਚਾਹੀਦਾ, ਉਹਨਾਂ ਦੇ ਘਰਾਂ ਜਾਣਾ ਚਾਹੀਦਾ। ਵਿੱਚ ਮੈਂ ਆਪਣੀ ਸਾਡੀ ਟੀਮ ਸਾਡੀ ਜਾ ਰਹੀ ਹੈ। ਸਾਡੇ ਕੋਲੇ you know ਅਸੀਂ ਆਲਮੋਸਟ ਕਹਿ ਲਓ ਵੀ ਚੌਦਾਂ ਕੁ ਸਟੂਡੈਂਟ ਨਾਲ ਆਏ ਹੋਏ ਆ। ਉਹ ਹਰ ਘਰੇ ਡੋਰ ਨੌਕ ਕਰਦੇ ਆ, ਸਟਿੱਕਰ ਲਾਉਂਦੇ ਆ, ਹਰ ਇੱਕ ਨੂੰ ਪੁੱਛਦੇ ਆ ਵੀ ਤੁਹਾਡੀ ਕੀ ਇਸ਼ੂ ਆ। So I think that's the way you can ਆਪਾਂ ਲੋਕਾਂ ਨੂੰ ਨਾਲ ਜੋੜਾਂਗੇ, ਜਿਵੇਂ ਕਿ ਸਾਡੇ ਉਧਰ ਇਹਨੂੰ ਅਸੀਂ ਡੋਰ ਨੌਕਿੰਗ ਕਹਿੰਦੇ ਆ। ਸੋ ਇਹ ਡੋਰ ਨੌਕਿੰਗ ਸਟਾਰਟ ਕੀਤੀ ਹੋਈ ਹੈ ਜੀ।
ਤੇ ਪਹਿਲੇ ਜਿੱਦਾਂ ਪਹਿਲੇ ਸਰਕਾਰ ਸੀਗੀ, ਅ- ਪਹਿਲੇ ਆਮ ਆਦਮੀ ਆ ਜਿਹੜੀ ਮੌਜੂਦਾ ਸਰਕਾਰ ਤੋਂ, ਉਦੋਂ ਵੱਖ-ਵੱਖ ਜਿਹੜੇ ਦੇਸ਼ ਆ ਉਹਦੇ ਵਿੱਚ ਇਹਨਾਂ ਨੇ ਐਨ ਆਰ ਆਈ ਕੋਆਰਡੀਨੇਟਰ ਲਾਏ ਸੀਗੇ ਤੇ ਬਾਅਦ ਵਿੱਚ ਉਸ ਤੋਂ ਬਾਅਦ ਨਹੀਂ ਬਣੇ। ਕੀ ਜੇ ਤੁਸੀਂ ਇਹ ਮੰਗ ਰੱਖੋਗੇ ਸਰਕਾਰ ਅੱਗੇ ਕਿ ਤਾਂ ਕਿ ਉਹ ਐਨ ਆਰ ਆਈ ਸਭਾ ਦੀ ਮਦਦ ਵੀ ਕਰ ਸਕਣ, ਯੋਜਨਾ ਵੀ ਲਿਆ ਸਕਣ ਤੇ ਨਿਵੇਸ਼ ਵੀ ਲਿਆਉਣ, ਉਹਦੇ ਲਈ ਜਿਹੜੇ ਐਨ ਆਰ ਆਈ ਕੋਆਰਡੀਨੇਟਰ ਜਿਹੜੇ ਦੁਬਾਰਾ ਲਾਏ ਜਾਣ?
ਆਈ I think ਜਿਹੜੇ ਐਨ ਆਰ ਆਈ ਕੋਆਰਡੀਨੇਟਰ ਦੀ ਗੱਲ ਕਰਦੇ ਆ, ਜਿਹੜੇ ਇਹਦਾ ਕਨਸਟੀਟਿਊਸ਼ਨ ਕਹਿੰਦਾ, ਇਹ 'ਚ ਕਮੇਟੀਜ਼ ਹੈਗੀਆਂ, ਚਾਰ ਪੰਜ ਮੇਨ ਕਮੇਟੀਜ਼ ਆ, ਉਹਨਾਂ 'ਚ ਇੱਕ ਉਹ ਵੀ ਕਮੇਟੀ ਆ, ਇਨਵੈਸਟਮੈਂਟ ਕਮੇਟੀ ਵੀ ਹੈਗੀ ਹੈ। ਤੇ ਅਹ, ਜਿਹੜੀ ਤੁਸੀਂ ਗੱਲ ਕਰਦੇ ਆ ਉੱਥੋਂ ਦੇ ਅਹ, ਜਿਹੜੇ ਫੋਰਨਰ ਜਿਹੜੇ ਵੀ ਲੋਕ ਆ, ਉਹਨਾਂ ਦੀ ਕਮੇਟੀ 'ਚ ਮੈਂਬਰ ਬਣਨੇ ਚਾਹੀਦੇ। ਉਹ ਕਮੇਟੀਆਂ ਦੇ ਵਿੱਚ ਇਨਫਰਾਸਟ੍ਰਕਚਰ ਇਹਨਾਂ ਦੀ ਕਨਸਟੀਟਿਊਸ਼ਨ 'ਚ ਪਹਿਲਾਂ ਹੀ ਲਿਖਿਆ ਗਿਆ। ਅਨਫੋਰਚੂਨੇਟ ਜਿਹੜੇ ਵੀ ਪ੍ਰੈਜ਼ੀਡੈਂਟ ਆਇਆ, ਹਾਰ ਜ਼ਰੂਰ ਪਾ ਲਿਆ, ਪਰ ਉਹਨਾਂ ਦਾ ਵਰਕ ਨਹੀਂ ਕੀਤਾ। ਉਹ ਉਹਨਾਂ ਨੇ ਆਪ ਦਾ ਉਹਨਾਂ ਨੇ ਪ੍ਰੈਜ਼ੀਡੈਂਟ ਨੇ ਜੌਬ ਸਹੀ ਨਹੀਂ ਕੀਤੀ ਗਈ। ਬੇਸਿਕਲੀ ਕਨਸਟੀਟਿਊਸ਼ਨ ਸਟੈਂਡ ਕਰਦਾ, ਬਾਹਰਲੀ ਇਨਵੈਸਟਮੈਂਟ ਕਮੇਟੀਆਂ ਬਣਾਓ, ਉਹਨਾਂ ਲੋਕਾਂ ਨੂੰ ਵਿੱਚ ਜੋੜੋ। ਅਹ ਇੱਕ ਟਾਈਮ ਤੇ ਡਾਇਰੈਕਟਰ ਵੀ ਸੀਗੇ ਅਹ ਬਣਾਏ ਹੋਏ, ਤੇ ਡਾਇਰੈਕਟਰਾਂ ਦਾ ਵੀ ਜੌਬ ਸੀ ਵੀ ਤੁਸੀਂ ਦੋ ਸੌ ਮੈਂਬਰ, ਚਾਲੀ ਮੈਂਬਰ ਬਣਾਓ, ਉਹਨਾਂ ਡਾਇਰੈਕਟਰ ਬਣਾਇਆ ਜਾਂਦਾ ਸੀਗਾ। ਉਹ ਵੀ ਚੀਜ਼ ਬੇਸਿਕਲੀ ਹੁਣ ਵਾਸ਼ ਆਊਟ ਹੋ ਗਈ। ਯਾਨੀ ਕਿ ਇਹ ਜਿਹੜੀ ਐਨ ਆਰ ਆਈ ਸਭਾ ਪੰਜਾਬ ਆ, ਫਿਰ ਮੈਂ ਕਹਿ ਰਿਹਾ, ਬਹੁਤ ਵਧੀਆ ਆਰਗੇਨਾਈਜੇਸ਼ਨ ਆ ਜਿਹੜੀ ਕਿ ਐਨ ਆਰ ਆਈਜ਼ ਦੇ ਲਈ ਬਣੀ ਤੇ ਐਨ ਆਰ ਆਈਜ਼ ਦੇ ਲਈ ਕੰਮ ਕਰਦੀ ਆ। ਇਹਦੇ ਮੈਂਬਰ ਬਣਾਂਗੇ, ਮੈਂਬਰ ਨਾਲ ਅਸੀਂ ਆਪਣੇ ਜਿਹੜੇ ਇਸ਼ੂਜ਼ ਹੈਗੇ ਉਹ ਅੱਗੇ ਫੰਡ ਸਰਕਾਰ ਦੇ ਨਾਲ ਅਹ, ਰਲ ਕੇ ਕੰਮ ਕਰਾਂਗੇ, ਉਹਨਾਂ ਨਾਲ ਜੁੜਾਂਗੇ। ਪਰ ਸਾਡੀ ਨਲਾਇ ਸਾਡੇ ਪ੍ਰਧਾਨਾਂ ਦੇ ਨਲਾਇਕੀ ਹੋ ਸਕਦੀ ਆ, ਪਰ ਐਨ ਆਰ ਆਈ ਸਭਾ ਦੀ ਕੋਈ ਉਹਦੇ 'ਚ ਕੋਈ ਉਹ ਕੋਈ ਵੀ ਬੰਦਾ ਉੱਥੇ ਬੈਠੇ ਅਹ ਜਿਹਨੂੰ ਐਕਸਪੀਰੀਅੰਸ ਨਹੀਂ ਗਾ, ਉਹਨੇ ਫਿਰ ਕੋਈ ਕੀ ਜੌਬ ਨੇ ਕੀ ਉਹ ਕਰਨੀ ਹੈ? ਪਰ ਜਦੋਂ ਅਸੀਂ ਜੌਬ ਨਹੀਂ ਕਰਦੇ ਚੰਗੀ ਤਰ੍ਹਾਂ ਪ੍ਰਧਾਨ ਐਜ਼ ਅ ਪ੍ਰਧਾਨ ਪ੍ਰੈਜ਼ੀਡੈਂਟ, ਫਿਰ ਅਸੀਂ ਸਾਰਾ ਹੀ ਗੁੱਸਾ ਜਿਹੜੀ ਗੌਰਮੈਂਟ ਹੁੰਦੀ ਆ ਉਹ ਟਾਈਮ ਟੂ ਟਾਈਮ ਉਹ ਤੇ ਕੱਢ ਦਿੰਦੇ ਜੀ, ਇਹਨਾਂ- ਉਹ ਕੁਛ ਨਹੀਂ ਕਰਦੇ।
ਤੇ ਜਿੱਦਾਂ ਐਨ ਆਰ ਆਈ ਤੁਹਾਡੀ, ਤੁਸੀਂ ਕਿਹਾ ਸੀਗਾ ਵੀ ਐਨ ਆਰ ਆਈਆਂ ਨੂੰ ਜੋੜਾਂਗੇ ਪੰਜਾਬ ਨਾਲ, ਉਹਦੇ ਵਾਸਤੇ ਕੋਈ ਵਿਸ਼ੇਸ਼ ਯੋਜਨਾਬੰਦੀ ਕੀਤੀ ਵੀ ਤੁਸੀਂ ਕੀ ਇਨਵੈਸਟਮੈਂਟ ਲਿਆਓਗੇ, ਕੋਈ ਪ੍ਰੋਜੈਕਟ ਵੱਡਾ, ਉਹਦੇ ਬਾਰੇ ਕੋਈ ਤੁਹਾਡੀ ਕੀ ਨਜ਼ਰੀਆ ਤੁਹਾਡਾ?
ਜੀ, ਸਾਡਾ ਨਜ਼ਰੀਆ, ਸਾਡੀ ਇਹ ਧਰਤੀ ਹੈ, ਇੱਥੇ ਜਨਮ ਲਿਆ ਅਸੀਂ, ਉੱਥੋਂ ਇੱਧਰ ਨੂੰ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਆ। ਤੇ ਸਾਡੀ ਜਿਹੜੀ ਕਮਿਟਮੈਂਟ ਵੀ ਹੈ ਐਜ਼ ਪ੍ਰੈਜ਼ੀਡੈਂਟ, ਤੁਹਾਨੂੰ ਸਾਲ 'ਚ ਛੇ ਮਹੀਨੇ ਦਾ ਮਿਨੀਮਮ ਹੀ ਅਹ, ਇੱਥੇ ਰਹਿਣਾ ਪੈਣਾ। ਫਿਰ ਜਦੋਂ ਮੌਕਾ ਸਾਨੂੰ ਮਿਲੂਗਾ, ਫਿਰ ਅਸੀਂ ਆਪਣੇ ਜਿਹੜੇ ਬਾਹਰਲੇ ਜਿਹੜੇ ਸਾਡੇ ਕਨੈਕਸ਼ਨ ਆ, ਸਾਡੀ ਜਾਣ ਪਛਾਣ ਆ, ਜਿਨ੍ਹਾਂ ਨੂੰ ਅਸੀਂ ਮਿਲ ਪਿਛਲੇ ਪੰਤਾਲੀ ਛਿਆਲੀ ਸਾਲ ਤੋਂ U S A, Canada, U K 'ਚ ਨੇੜਤਾ ਬਹੁਤ ਆ, ਨੇੜੇ ਆ, ਅਸੀਂ ਉਹਨਾਂ ਨੂੰ ਸਾਰੇ ਆਪਦੇ ਯਾਰ ਦੋਸਤਾਂ ਨੂੰ ਕਹਾਂਗੇ, ਦੇਖੋ, ਤੁਸੀਂ ਕੋਈ ਪ੍ਰੋਜੈਕਟ ਲਾਓਗੇ, ਗੌਰਮੈਂਟ ਵੀ ਤੁਹਾਨੂੰ ਫੰਡਿੰਗ ਕਰੂਗੀ, ਉਹਦੇ ਨਾਲ ਇੱਕ ਕ- ਇੱਕ ਜਿਹੜੇ ਇੱਥੋਂ ਦੇ ਬੱਚੇ ਆ ਉਹਨਾਂ ਨੂੰ ਇੰਪਲੋਇਮੈਂਟ ਮਿਲੂਗਾ, ਤਾਂ ਜੋ ਬਾਹਰਲੇ ਦੇਸ਼ਾਂ ਨੂੰ ਨਾ ਭੱਜਣ, ਉਹ ਇੱਥੇ ਆ ਕੇ ਆਪਦੇ ਅਹ, ਆਪਣੇ ਆਪਣੇ ਕੰਟਰੀ 'ਚ ਰਹਿਣ, ਆਪਣੇ ਪੰਜਾਬ 'ਚ ਰਹਿਣ। ਤੇ ਉਹ ਪਾਰਟ ਆਫ the job ਕਰਕੇ ਹੀ ਜਾ ਰਹੇ ਨਾ ਬਾਹਰ, ਉੱਥੇ ਵੀ ਜੌਬ ਕਰਦੇ ਆ, ਉੱਥੇ ਵੀ ਹਾਰਡ ਮਿਹਨਤ ਕਰਦੇ ਆ। ਜੇ ਉਹ ਐਟਮੋਸਫੀਅਰ ਅਸੀਂ ਜੌਬ ਵਾਲਾ ਜੌਬ ਇੱਥੇ ਮਿਲ ਜਾਣ, ਵਧੀਆ ਜੌਬ ਮਿਲਣ, ਤਾਂ ਉਹ ਉਹ 'ਚ ਬਿਜ਼ਨਸ ਲਿਆਉਣੇ ਚਾਹੀਦੇ ਆ ਜਿਹੜੇ ਕਿ ਲਿਆ ਸਕਦੇ। ਗੌਰਮੈਂਟ ਰਲ ਕੇ ਕੰਮ ਕਰਾਂਗੇ। ਜਿਵੇਂ ਇਹਨਾਂ ਕੋਲ ਸਕੀਮ ਪੰਜਾਹ ਪੰਜਾਹ ਵਾਲੀ ਹੈਗੀ ਆ, I think ਉਹ ਚੀਜ਼ਾਂ ਅ, ਦੁਬਾਰਾ ਰਿਵਾਈਵ ਹੋਣਗੀਆਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।